ਮੈਮ, ਤੁਸੀਂ canada ਗਏ ਹੋ, ਕਿਸ ਤਰ੍ਹਾਂ ਦਾ ਰਿਹਾ ਤੁਹਾਡਾ ਟੂਰ ਹੈ? ਕੀ ਕੀ ਖਾਸ ਹੋਰ ਸਟੂਡੈਂਟਸ ਦੇ ਲਈ ਆਪਸ਼ਨਸ ਜਿਹੜੀਆਂ ਤੁਹਾਨੂੰ ਮਿਲੀਆਂ ਉੱਥੇ?
ਸਰ, ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਹਿਣਾ ਚਾਹਾਂਗੀ ਤੇ ਜਿੰਨੇ ਵੀ ਐਪਲੀਕੈਂਟਸ ਅਸੀਂ ਭੇਜ ਰਹੇ ਹਾਂ ਵਰਕ ਪਰਮਿਟ ਤੇ, ਸਟੂਡੈਂਟ ਵੀਜ਼ਾ ਤੇ ਜਾਂ ਫਿਰ ਡਾਇਰੈਕਟ ਪੀਆਰ ਪ੍ਰੋਗਰਾਮ ਤੇ, ਬਹੁਤ ਹੀ ਸਾਰੇ ਅਸੀਂ ਕੈਂਡੀਡੇਟ ਨੂੰ ਵਿਜ਼ਿਟ ਵੀ ਕੀਤਾ ਤੇ ਉਹਨਾਂ ਨੂੰ ਮਿਲ ਕੇ ਉਹਨਾਂ ਦੀ ਜਿਹੜੀ ਉੱਥੇ ਦੇ ਚੈਲੰਜ ਹੈ, ਕਿੱਦਾਂ ਉਹ ਆਪਣੀ ਫੈਮਿਲੀ ਨਾਲ ਉੱਥੇ ਸੈਟਲ ਹੋ ਰਹੇ ਨੇ, ਕੀ ਕੀ ਚੀਜ਼ਾਂ ਉਹਨਾਂ ਨੂੰ ਉੱਥੇ ਜਾ ਕੇ ਐਕਸਪੀਰੀਅੰਸ ਜਿਹੜਾ ਡਿਫਰੈਂਟ ਹੈ, ਉਹ ਅਸੀਂ ਸਾਂਝੀਆਂ ਕੀਤੀ। ਤੇ ਜਿੰਨੇ ਵੀ ਐਪਲੀਕੈਂਟ ਅਸੀਂ ਐਟਲਾਂਟਿਕ ਪ੍ਰੋਵਿੰਸ ਦੇ ਵਿੱਚ ਜਿੰਨੇ ਡੀਲ ਕਰ ਰਹੇ ਹਾਂ, ਉਹਨਾਂ ਨੂੰ ਵੀ ਉਹਨਾਂ ਦੇ ਨਾਲ ਵੀ ਸਾਡੀ ਗੱਲਬਾਤ ਹੋਈ ਤੇ ਉਹਨਾਂ ਦੀ ਸਾਰਿਆਂ ਦੀ ਪੀਆਰ ਵੀ ਆ ਚੁੱਕੀ ਹੈ ਐਂਡ ਉਹਨਾਂ ਨੂੰ ਸਾਰਿਆਂ ਨੂੰ ਅਸੀਂ ਕੰਮ ਦੇ ਨਾਲ ਭੇਜਿਆ ਸੀ। ਕੰਮ ਵੀ ਬਹੁਤ ਉਹਨਾਂ ਦਾ ਸਮੂਥ ਚੱਲਦਾ ਪਿਆ ਹੈ ਤੇ ਬਹੁਤ ਹੀ ਵਧੀਆ ਜਿਹੜਾ ਫੀਡਬੈਕ ਹੈ ਆਪਾਂ ਆਪਾਂ ਨੂੰ ਆਪਣੇ ਕਲਾਇੰਟਸ ਕੋਲੋਂ ਮਿਲਿਆ। ਤੇ ਉਸ ਤੋਂ ਇਲਾਵਾ ਜਦੋਂ ਵੀ ਅਸੀਂ ਜਾਂਦੇ ਹਾਂ, ਕੁਝ ਨਵਾਂ ਵੀ ਲੈ ਕੇ ਆਉਂਦੇ ਹਾਂ ਤੇ ਇਸ ਵਾਰੀ ਅਸੀਂ ਨਰਸਿਸ ਦੇ ਲਈ ਬਹੁਤ ਹੀ ਇੱਕ ਵੱਡਾ ਕੰਟਰੈਕਟ ਜਿਹੜਾ ਉਹ ਲੈ ਕੇ ਆਏ ਹਾਂ, ਜਿਹਦੇ ਵਿੱਚ ਉੱਥੇ ਦੇ ਹਸਪੀਟਲਸ ਦੇ ਵਿੱਚ ਨਰਸਿਸ ਦੀ ਜਿਹੜੀ ਡਿਮਾਂਡ ਹੈ ਉਹ ਬਹੁਤ ਜ਼ਿਆਦਾ ਪੀਕ ਤੇ ਹੈਗੀ ਹੈ ਤੇ ਸਾਨੂੰ ਸੌ ਨਰਸਿਸ ਦਾ ਜਿਹੜਾ ਕੰਟਰੈਕਟ ਹੈ ਉਹ ਵੀ ਮਿਲਿਆ, ਜਿਹਦੇ ਵਿੱਚ ਏ ਐਨ ਐਮ ਪਾਸ ਆਊਟ ਵੀ ਅਪਲਾਈ ਕਰ ਸਕਦਾ ਹੈ।
ਹੂੰ ਮੈਮ, ਜਿਹੜੀ ਨਰਸਿੰਗ ਦੀ ਤੁਸੀਂ ਗੱਲ ਕਰ ਰਹੇ ਹੋ, ਇਹ ਪਹਿਲਾਂ ਆਪਾਂ canada ਦੀ ਹੀ ਕਰਦੇ ਹਾਂ। canada 'ਚ ਜਿਵੇਂ ਆਪਾਂ ਦੇਖਦੇ ਹਾਂ ਕਿ ਸਟੂਡੈਂਟ ਦੇ ਹਾਲਾਤ ਕਹਿੰਦੇ ਬਹੁਤ ਉਹ ਨੇ, ਸਟੂਡੈਂਟ ਨੂੰ ਕੰਮ ਨਹੀਂ ਮਿਲ ਰਿਹਾ ਜਾਂ ਇਸ ਤਰ੍ਹਾਂ ਦੀਆਂ। ਸਾਡੇ ਨਾਲ ਕਾਲਰ ਵੀ ਜੁੜੇ, ਆਪਾਂ ਕਾਲ ਲੈ ਲੈਂਦੇ ਹਾਂ, ਫਿਰ ਆਪਾਂ ਇਸੇ ਗੱਲ ਤੇ ਆਉਂਦੇ ਹਾਂ। ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ?
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ, ਮਨਪ੍ਰੀਤ ਗੱਲ ਕਰ ਰਹੀ ਹਾਂ ਜੀ ਮੋਗਾ ਤੋਂ।
ਹਾਂਜੀ ਮਨਪ੍ਰੀਤ ਜੀ, ਦੱਸੋ ਤੁਹਾਡੀ ਪ੍ਰੋਫਾਈਲ ਤੇ ਸਵਾਲ ਦੱਸੋ।
ਹਾਂਜੀ ਸਰ, ਮੈਂ ਜੀ ਐਨ ਐਮ ਕੀਤੀ ਹੋਈ ਹੈ ਜੀ ਅਤੇ ਮੇਰਾ ਪੰਜ ਸਾਲ ਦਾ ਐਕਸਪੀਰੀਅੰਸ ਹੈ ਜੀ।
ਹੂੰ
ਔਰ ਮੈਂ canada ਸੈਟਲ ਹੋਣਾ ਚਾਹੁੰਦੀ ਹਾਂ ਜੀ। ਮੈਂ ਆਇਲਸ ਵੀ ਕੀਤੀ ਹੋਈ ਹੈ ਜੀ, ਓਵਰਆਲ ਮੇਰੇ ਸਿਕਸ ਬੈਂਡ ਨੇ ਜੀ। ਤਾਂ ਸਰ ਕੀ ਆਪਸ਼ਨ ਹੋ ਸਕਦੇ ਨੇ?
ਬਿਲਕੁਲ ਮੈਮ, ਤੁਸੀਂ ਅਪਲਾਈ ਕਰ ਸਕਦੇ ਹੋ। ਨੋਵਾ ਸਕੋਸ਼ੀਆ ਜਿਹੜਾ ਐਟਲਾਂਟਿਕ ਪ੍ਰੋਵਿੰਸ ਦੇ ਵਿੱਚ ਆਉਂਦੇ ਹੈ, ਉਹਨਾਂ ਦੇ ਵਿੱਚ ਵੀ ਤੁਸੀਂ ਅਪਲਾਈ ਕਰ ਸਕਦੇ ਹੋ। ਸਭ ਤੋਂ ਵੱਡਾ ਬੈਨੀਫਿਟ ਇਹ ਰਹੂਗਾ ਕਿ ਤੁਸੀਂ ਵਿਦ ਫੈਮਿਲੀ ਜਾ ਸਕਦੇ ਹੋ ਤੇ ਇਸ ਦੇ ਨਾਲ ਨਾਲ ਤੁਸੀਂ ਪਹਿਲਾਂ ਅਪ ਫਰੰਟ ਜਿਹੜੀ ਹੈ ਪ੍ਰੋਵਿੰਸ ਦੀ ਪੀਆਰ ਆਏਗੀ, ਉਸ ਤੋਂ ਬਾਅਦ ਤੁਸੀਂ ਵਰਕ ਪਰਮਿਟ ਲੈ ਕੇ ਜਾ ਸਕਦੇ ਹੋ, ਜਿਹਦੇ ਵਿੱਚ ਤੁਸੀਂ ਸੇਫ ਹੋ ਕਿ ਵਿਦ ਫੈਮਿਲੀ ਤੁਹਾਡੀ ਜਿਹੜੀ ਸੈਟਲਮੈਂਟ ਹੈ ਉਹ ਕਨਫਰਮ ਹੋਏਗੀ।
ਹੈਲੋ ਮੈਮ, ਜਿਵੇਂ ਤੁਸੀਂ ਉੱਥੇ ਗਏ, ਆਪਾਂ ਦੇਖਦੇ ਹਾਂ ਨਾ canada ਦੇ ਵਿੱਚ ਕੰਮ ਨਹੀਂ ਹੈਗਾ, ਸਟੂਡੈਂਟ ਨੂੰ ਬੜੀਆਂ ਪਰੇਸ਼ਾਨੀਆਂ ਆ ਰਹੀਆਂ ਹਨਾ, ਐਕਚੁਅਲ ਸਥਿਤੀ ਜਿਹੜੀ ਹੈ ਕਿਸ ਤਰ੍ਹਾਂ ਦੀ ਹੈਗੀ ਹੈ ਉੱਥੇ?
ਆ ਵੈਸੇ ਤਾਂ ਸਰ ਦੇਖੋ, ਜਦੋਂ ਸਾਡੇ ਕੋਲ ਕਲਾਇੰਟ ਵੀ ਕਾਉਂਸਲਿੰਗ ਲੈਣ ਵੀ ਆਉਂਦੇ ਆ, ਉਹ ਵੀ ਇਹੀ ਗੱਲ ਕਹਿੰਦੇ ਆ ਜੀ ਅੱਜ ਕੱਲ੍ਹ ਤਾਂ ਹਾਲਾਤ ਬੜੇ ਮਾੜੇ ਨੇ, ਬਟ ਫੇਰ ਵੀ ਇਮੀਗ੍ਰੇਸ਼ਨ ਜਿਹੜੀ ਹੈ ਉਹ ਹੋ ਰਹੀ ਹੈ, ਕਲਾਇੰਟ ਵੀ ਜਾ ਰਹੇ ਹੈ, ਏਅਰਲਾਈਨ ਵੀ ਫੁੱਲ ਜਾ ਰਹੀ ਹੈ, ਐਦਾਂ ਦੀ ਕੋਈ ਪ੍ਰੋਬਲਮ ਨਹੀਂ ਹੈ।
ਹੂੰ ਹੂੰ
ਤੇ ਜਿਸ ਵੀ ਕੰਟਰੀ ਦੇ ਵਿੱਚ ਜਦੋਂ ਵੀ ਪੋਪੂਲੇਸ਼ਨ ਇੰਕਰੀਜ਼ ਹੁੰਦੀ ਹੈ, ਜਿਹੜੀ ਕੰਮ ਦਾ ਆਪਾਂ ਗੱਲ ਕਰ ਰਹੇ ਹਾਂ ਕਿ ਕੰਮ ਹੈ ਕਿ ਨਹੀਂ ਹੈ, ਉਹ ਸਾਰਿਆਂ ਨੂੰ ਮਿਲਦਾ ਹੈ। ਡਿਪੈਂਡ ਕਰਦਾ ਹੈ ਕਿ ਤੁਹਾਡੇ ਕੋਲ ਸਟੇਟਸ ਹੈਗਾ ਕਿ ਨਹੀਂ। ਬਹੁਤ ਸਾਰੇ ਜਿਹੜੇ ਕੈਂਡੀਡੇਟਸ ਨੇ ਜਿਨ੍ਹਾਂ ਨੇ ਪ੍ਰਾਈਵੇਟ ਕਾਲਜ ਦੇ ਵਿੱਚ ਐਡਮਿਸ਼ਨ ਲਿੱਤਾ, ਉਹਨਾਂ ਨੂੰ ਪੋਸਟ ਸਟੱਡੀ ਵਰਕ ਪਰਮਿਟ ਨਹੀਂ ਮਿਲ ਰਿਹਾ ਤੇ ਉਹ ਬੱਚੇ ਬਹੁਤ ਪਰੇਸ਼ਾਨ ਨੇ ਕਿ ਸਾਨੂੰ ਫਿਊਚਰ ਨਹੀਂ ਦਿਸਦਾ ਪਿਆ। ਬਟ ਐਦਾਂ ਨਹੀਂ ਆਪਾਂ ਕਹਿ ਸਕਦੇ ਕਿ ਬਿਲਕੁਲ ਹੀ ਫ੍ਰੀ ਕੋਈ ਬੈਠਾ ਹੈ, ਕੋਈ ਕੈਸ਼ ਤੇ ਕੰਮ ਕਰ ਰਿਹਾ ਹੈ, ਕੋਈ ਜ਼ਿਆਦਾ ਕਮਾਉਣ ਦੇ ਚੱਕਰ 'ਚ ਓਵਰ ਟਾਈਮ ਵੀ ਕਰ ਰਿਹਾ ਹੈ। ਐਦਾਂ ਦੀ ਕੋਈ ਪ੍ਰੋਬਲਮ ਸਾਨੂੰ ਦੇਖਣ ਨੂੰ ਨਹੀਂ ਮਿਲੀ। ਮੈਂ ਇੱਕ ਦੋ ਕੈਂਡੀਡੇਟ ਨੂੰ ਵੀ ਵਿਜ਼ਿਟ ਕੀਤਾ ਜਿਨ੍ਹਾਂ ਦੇ ਕੋਲ ਵਰਕ ਪਰਮਿਟ ਸੀਗਾ ਐਂਡ ਉਹ ਬਹੁਤ ਜ਼ਿਆਦਾ ਪਰੇਸ਼ਾਨ ਨੇ ਕਿ ਸਾਡੇ ਕੋਲ ਵਰਕਲੋਡ ਬਹੁਤ ਜ਼ਿਆਦਾ ਹੈ। ਤੇ ਐਦਾਂ ਦੀ ਮਤਲਬ ਇਹ ਹੋ ਸਕਦਾ ਹੈ ਕਿ ਸਮ ਟਾਈਮ ਕੈਂਡੀਡੇਟ ਕੀ ਕਰਦਾ ਹੈ, ਸਟੇਟਸ ਲੈਣ ਦੇ ਲਈ L M I A purchase ਕਰ ਲੈਂਦਾ ਉੱਥੇ ਜਾ ਕੇ, ਬਟ ਉੱਥੇ ਕੰਮ ਨਹੀਂ ਕਰਦਾ, ਕਿਉਂਕਿ ਜਿਹੜੇ ਕੈਂਡੀਡੇਟ ਇੱਥੋਂ ਜਾਂਦੇ ਨੇ ਉਹਨਾਂ ਨੂੰ ਜ਼ਿਆਦਾ ਮਿਹਨਤ ਕਰਨ ਦੇ ਉੱਤੇ ਵੀ ਵਿਸ਼ਵਾਸ ਨਹੀਂ ਹੁੰਦਾ। ਉਹਨਾਂ ਨੂੰ ਲੱਗਦਾ ਹੈ ਕਿ ਇਹ ਬਹੁਤ ਹਾਰਡ ਵਰਕਿੰਗ ਜੌਬ ਹੈ, ਬਟ ਮੈਂ ਕੈਸ਼ ਤੇ ਕਰ ਲਾਂਗਾ, ਆਪਣੀ ਮਰਜ਼ੀ ਨਾਲ ਕਰ ਲਾਂਗਾ, ਬਟ ਮੈਨੂੰ ਪੀਆਰ ਹੋ ਜੇ, ਉਸ ਤੋਂ ਬਾਅਦ ਮੈਂ ਕੁਝ ਵਧੀਆ ਕੰਮ ਕਰਾਂਗਾ, ਮੈਂ ਹਾਰਡ ਵਰਕ ਨਹੀਂ ਕਰਨਾ। ਉਹ ਬੱਚੇ ਜਿਹੜੇ ਨੇ ਸਭ ਤੋਂ ਜ਼ਿਆਦਾ ਉਹ ਪ੍ਰੈਸ਼ਰ ਫੀਲ ਕਰ ਰਹੇ ਨੇ ਕਿ ਕੰਮ ਨਹੀਂ ਹੈ, ਅਸੀਂ ਕਿੱਥੇ ਜਾਈਏ, ਕਿਵੇਂ ਜਾਈਏ। ਬਟ ਜਿਨ੍ਹਾਂ ਦੇ ਕੋਲ ਲੀਗਲ ਸਟੇਟਸ ਹੈ, ਜਿਨ੍ਹਾਂ ਦੇ ਕੋਲ ਪੀਆਰ ਹੈ, ਉਹ ਵਧੀਆ ਕੰਮ ਕਰ ਰਹੇ ਨੇ, ਬਿਜ਼ਨਸ ਵੀ ਬਹੁਤ ਗਰੋਥ ਤੇ ਨੇ। ਅੱਜ ਕੱਲ੍ਹ ਤਾਂ ਪ੍ਰਾਪਰਟੀਆਂ ਵੀ ਬਹੁਤ ਗਰੋਥ ਤੇ ਜਾ ਰਹੀ ਹੈ canada ਦੀ।
ਹੂੰ ਅ, ਬਿਲਕੁਲ, ਹਾਲਾਤ ਹਰੇਕ ਬ- ਬੰਦੇ ਲਈ ਅਲੱਗ-ਅਲੱਗ ਹੁੰਦੇ ਆ। ਕਈ ਵਾਰੀ ਇਸ ਤਰ੍ਹਾਂ ਹੁੰਦਾ ਕਿ ਤੁਹਾਡੇ ਕੋਲ ਕੋਈ ਸਕਿੱਲ ਨਹੀਂ ਹੁੰਦਾ, ਤੁਸੀਂ ਇੱਥੋਂ ਕੁਝ ਸਿੱਖ ਕੇ ਨਹੀਂ ਜਾਂਦੇ। ਸਟੂਡੈਂਟ ਰੀਸੈਂਟ ਜਿਵੇਂ ਹੀ ਉਤਰਦਾ, ਸੋਚਦਾ ਮੈਨੂੰ ਜਾਂਦਿਆਂ ਹੀ ਸ਼ਾਇਦ ਕੰਮ ਮਿਲ ਜੂਗਾ। ਅ, ਜਦੋਂ ਤੁਸੀਂ ਪਹੁੰਚਦੇ ਹੋ, ਬਹੁਤ ਸਾਰੀਆਂ ਦਿੱਕਤਾਂ ਤੁਹਾਨੂੰ ਮੈਨੂੰ ਲੱਗਦਾ ਮਿਲਦੀਆਂ ਨੇ, ਖਾਸ ਤੌਰ ਤੇ ਸਟੂਡੈਂਟਸ ਨੂੰ।
ਬਿਲਕੁਲ ਰਾਈਟ।
ਜਿਹੜੇ ਪੀਆਰ ਲਈ ਜਾਂਦੇ ਆ, ਉਹ ਅਲੱਗ ਚੀਜ਼ ਆ, ਆਪਾਂ ਪੀਆਰ ਬਾਰੇ ਗੱਲ ਕਰ ਰਹੇ ਹਾਂ। ਮੈਮ, ਹੁਣ ਤੁਸੀਂ ਗੱਲ ਕੀਤੀ ਸੀ ਨਰਸਿੰਗ ਦੀ, ਹਨਾ? ਨਰਸਿੰਗ ਦਾ ਅ, ਜਿਵੇਂ ਕਾਲਰ ਵੀ ਸੀਗੇ ਸਾਡੇ ਨਾਲ, ਅ, ਤੁਸੀਂ ਇੱਥੋਂ ਉਹਨਾਂ ਦਾ ਪੀਆਰ ਹੋ ਕੇ ਜਾਊ ਜਾਂ ਇੱਥੋਂ ਵਰਕ ਵੀਜ਼ਾ ਲੱਗੂਗਾ?
ਆ ਸਰ, ਸਭ ਤੋਂ ਪਹਿਲਾਂ ਤਾਂ ਅਸੀਂ ਪਹਿਲਾਂ ਵੀ ਹਰ ਸ਼ੋਅ ਦੇ ਵਿੱਚ ਜਿਹੜਾ ਐਟਲਾਂਟਿਕ ਪ੍ਰੋਗਰਾਮ ਹੈ, ਐਟਲਾਂਟਿਕ ਇਮੀਗ੍ਰੇਸ਼ਨ ਪਾਇਲਟ ਪ੍ਰੋਗਰਾਮ, ਉਹਨੂੰ ਇੰਟਰੋਡਿਊਸ ਕਰਦੇ ਹਾਂ।
ਹੂੰ
ਬਿਲਕੁਲ ਇਸੇ ਵਿੱਚ ਵੀ ਸੇਮ ਨੋਵਾ ਸਕੋਸ਼ੀਆ ਦੇ ਵਿੱਚ ਵੀ ਸੇਮ ਪ੍ਰੋਗਰਾਮ ਦੇ ਵਿੱਚ ਜਿਹੜੀ ਫਾਈਲ ਹੈ ਉਹ ਜਾਏਗੀ। ਇਹਦੇ ਵਿੱਚ ਵਰਕ ਪਰਮਿਟ ਯਾਨੀ ਕਿ ਵਰਕ ਵੀ ਇਨਕਲੂਡ ਹੈ ਤੇ ਨਾਲ ਪੀਆਰ ਵੀ ਇਨਕਲੂਡ ਹੈ। ਬਟ ਜਿਹੜਾ ਪੀਆਰ ਦਾ ਪ੍ਰੋਸੈਸ ਹੈ ਉਹ ਆਨਲਾਈਨ ਹੁੰਦਾ ਹੈ। ਪਹਿਲਾਂ ਪ੍ਰੋਵਿੰਸ ਦੀ ਪੀਆਰ ਆਏਗੀ, ਨੋਮੀਨੇਸ਼ਨ ਆਏਗੀ, ਨੋਮੀਨੇਸ਼ਨ ਤੋਂ ਬਾਅਦ ਪੈਰਲਲ ਤੁਹਾਡੀ ਫਾਈਲ ਪੀਆਰ ਨੂੰ ਲੱਗੇਗੀ, ਪੈਰਲਲ ਤੁਹਾਡੀ ਫਾਈਲ ਵਰਕ ਪਰਮਿਟ ਨੂੰ ਲੱਗੂਗੀ। ਜਿਹਦੀ ਵੀ ਰਿਕੁਐਸਟ ਪਹਿਲਾਂ ਆਉਂਦੀ ਹੈ ਪਾਸਪੋਰਟ ਦੀ, ਅਸੀਂ ਸਟੈਂਪਿੰਗ ਕਰਵਾ ਦਿੰਨੇ ਆ। ਸਮ ਆਲਵੇਜ਼, ਵੈਸੇ ਮੈਕਸਿਮਮ ਕੇਸਿਸ ਦੇ ਵਿੱਚ ਵਰਕ ਪਰਮਿਟ ਦੀ ਪੀਪੀਆਰ ਫਾਸਟ ਆਉਂਦੀ ਹੈ ਤੇ ਅਸੀਂ ਵਰਕ ਪਰਮਿਟ ਸਟੈਂਪ ਕਰਾ ਕੇ ਕੈਂਡੀਡੇਟ ਨੂੰ ਜਿਹੜਾ canada ਹੈ ਭੇਜ ਦਿੰਨੇ ਆ, ਤਾਂ ਕਿ ਉਹ ਆਪਣੀ ਜੌਬ ਜੁਆਇਨ ਕਰ ਲੇ, ਜਿਹੜਾ ਟਾਈਮ ਪੀਆਰ ਦਾ ਹੈ ਉਹ ਉੱਥੇ canada ਦੇ ਵਿੱਚ ਸਪੈਂਡ ਕਰੇ ਤੇ ਉਹਦੇ ਬਦਲੇ ਆਪਣੇ ਜਿਹੜੇ ਪੈਸੇ ਹੈ, ਜਿਹੜੀ ਇਨਕਮ ਹੈ, ਉਹ ਡਾਲਰਸ ਦੇ ਵਿੱਚ ਲਏ। ਤੇ duration of his or her work, ਉਹਨਾਂ ਨੂੰ ਪੀਆਰ ਜਿਹੜੀ ਹੈ canada ਦੇ ਵਿੱਚ ਰਹਿੰਦੇ ਹੋਏ within four to five months ਜਿਹੜੀ ਹੈ ਅਪਰੂਵ ਹੋ ਜਾਂਦੀ ਹੈ। ਤੇ ਇਹ ਕੰਪਲੀਟ ਪੈਕੇਜ ਹੈ, ਵਿਦ ਫੈਮਿਲੀ ਹੈ। ਇਹਦੇ ਵਿੱਚ ਜੌਬ ਵੀ ਅਸੀਂ ਦਵਾ ਰਹੇ ਹਾਂ ਤੇ ਬੱਚੇ ਨੂੰ ਪੀਆਰ ਵੀ ਅਸੀਂ ਹੈਲਪ ਕਰ ਰਹੇ ਹਾਂ ਤੇ ਪੂਰਾ ਪ੍ਰੋਪਰ ਇੱਕ ਚੈਨਲ ਦੇ ਥਰੂ ਕੰਮ ਹੈ ਕਿ ਕਿੱਦਾਂ ਤੁਸੀਂ ਕਿਹੜਾ ਵੀਜ਼ਾ ਅਪਲਾਈ ਕਰਨਾ ਹੈ, ਕੀ ਰਿਕੁਆਇਰਮੈਂਟ ਹੈ। ਅਸੀਂ ਰਿਕੁਆਇਰਮੈਂਟ ਨੂੰ ਲੈ ਕੇ ਪਹਿਲਾਂ ਗੱਲ ਕਰ ਲੈਂਦੇ ਹਾਂ। ਬਹੁਤ ਸਾਰੇ ਇੱਦਾਂ ਦੇ ਕੈਂਡੀਡੇਟ ਹੈ ਜਿਨ੍ਹਾਂ ਨੂੰ ਲੱਗਦਾ ਹੈ ਕਿ ਡਿਗਰੀ ਹੋਏਗੀ ਤਾਂ ਅਪਲਾਈ ਕਰ ਸਕਦੇ ਹਾਂ, ਬਟ ਇਸ ਪ੍ਰੋਗਰਾਮ ਦੇ ਵਿੱਚ ਜੇ ਕਿਸੇ ਕੋਲ ਏਐਨਐਮ ਵੀ ਹੈਗੀ ਹੈ ਤਾਂ ਵੀ ਅਪਲਾਈ ਕਰ ਸਕਦੇ ਹਾਂ। ਜਿਹੜਾ ਐਲੀਜੀਬਿਲਿਟੀ ਕ੍ਰਾਈਟੇਰੀਆ ਹੈ ਉਹਦੇ ਲਈ ਏਐਨਐਮ ਮਿਨੀਮਮ ਚਾਹੀਦੀ ਹੈ, ਮਿਨੀਮਮ ਵਨ ਇਅਰ ਦਾ ਐਕਸਪੀਰੀਅੰਸ ਚਾਹੀਦਾ ਐਜ਼ ਅ ਨਰਸ। ਉਸ ਤੋਂ ਬਾਅਦ ਜਿਹੜਾ ਹੈਗਾ ਤੁਹਾਡੇ ਕੋਲ ਆਇਲਸ ਦੇ ਵਿੱਚ ਸਿਕਸ ਬੈਂਡ ਓਵਰਆਲ ਹੋਣਾ ਬਹੁਤ ਜ਼ਰੂਰੀ ਹੈ ਤੇ ਇਹ ਇੱਕ ਰਿਕੁਆਇਰਮੈਂਟ ਹੈ।
ਹੂੰ
ਜੇ ਕਿਸੇ ਦਾ ਸਕੋਰ ਘੱਟ ਵੀ ਆਂਦਾ ਹੈ ਤਾਂ ਵੀ EMPLOYER ਉਹਨੂੰ ਇੰਟਰਵਿਊ ਦੇ ਥਰੂ, ਜੇ ਤੁਹਾਡੀ ਸੈਟੀਸਫੈਕਟਰੀ ਰਿਪਲਾਈ ਹੈਗੇ ਹੈ, ਤੁਸੀਂ ਵਧੀਆ ਇੰਟਰਵਿਊ ਅਟੈਂਡ ਕੀਤੀ ਹੈ, ਤਾਂ ਵੀ ਤੁਸੀਂ ਅਪਲਾਈ ਕਰ ਸਕਦੇ ਹੋ।
ਹੂੰ ਸਾਡੇ ਨਾਲ ਕਾਲਰ ਨੇ, ਆਪਾਂ ਕਾਲ ਲੈ ਲੈਂਦੇ ਹਾਂ। ਹੈਲੋ, ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ?
ਹਾਂਜੀ, ਸਤਿ ਸ਼੍ਰੀ ਅਕਾਲ ਸਰ। ਸਰ, ਮੈਂ ਰਮਨਦੀਪ ਗੱਲ ਕਰ ਰਹੀ ਹਾਂ।
ਹਾਂਜੀ ਰਮਨ ਜੀ, ਦੱਸੋ ਤੁਹਾਡੀ ਪ੍ਰੋਫਾਈਲ ਕੀ ਹੈ ਔਰ ਕੀ ਸਵਾਲ ਹੈ?
ਹਾਂਜੀ ਸਰ, ਮੈਂ canada ਦਾ ਸੋਚ ਰਹੀ ਸੀਗੀ ਐਂਡ ਮੈਂ ਬੀਐਸਸੀ ਨਰਸਿੰਗ ਕੀਤੀ ਹੋਈ ਹੈ ਤੇ ਮੈਂ ਬੀਐਸਸੀ ਨਰਸਿੰਗ ਕੀਤੀ ਹੈ ਦੋ ਹਜ਼ਾਰ ਸਤਾਰਾਂ ਦੇ ਵਿੱਚ
ਹੂੰ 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 ਹਾਂਜੀ।
ਐਂਡ ਮੇਰਾ ਐਕਸਪੀਰੀਅੰਸ ਹੈਗਾ ਉਸ ਤੋਂ ਬਾਅਦ ਦਾ ਦੋ ਹਜ਼ਾਰ ਉੱਨੀ ਔਨਵਰਡ ਮੇਰਾ ਐਕਸਪੀਰੀਅੰਸ ਹੈ till now.
Okay ma'am, and ਤੁਸੀਂ ਆਈਲੈਟਸ ਜਾਂ ਪੀਟੀਈ ਸਕੋਰ ਅਪਲਾਈ ਕੀਤਾ ਹੈ?
ਤੇ ਹਾਂਜੀ ਮੈਮ, ਆਇਲਟਸ ਮੈਂ ਕੀਤੀ ਹੋਈ ਹੈ, ਮੇਰੇ ਹੈਗੇ ਆ ਛੇ ਪੁਆਇੰਟ ਪੰਜ ਹੈ, not less than six.
Okay okay great ma'am. Ma'am, ਤੁਸੀਂ ਅਪਲਾਈ ਕਰ ਸਕਦੇ ਹੋ ਨੋਵਾ ਸਕੋਸ਼ੀਆ ਦੇ ਲਈ ਤੇ ਇਸ ਤੋਂ ਇਲਾਵਾ ਸਾਡੇ ਕੋਲ ਕੁਝ ਡਿਮਾਂਡ ਓਨਟਾਰੀਓ ਦੇ ਵਿੱਚ ਵੀ ਹੈ, ਬਟ ਡਿਪੈਂਡ ਕਰਦਾ ਕਿ ਤੁਹਾਡਾ ਜਿਹੜਾ ਪ੍ਰੋਫਾਈਲ ਹੈ, ਅਸੈਸਮੈਂਟ ਦੇ ਅਕੋਰਡਿੰਗ ਕਿਹੜੇ ਪ੍ਰੋਵਿੰਸ ਦੇ ਵਿੱਚ ਪਹਿਲਾਂ ਸਿਲੈਕਟ ਹੁੰਦਾ, because ਤੁਹਾਡਾ ਹਾਈ ਆਈਲੈਟਸ ਸਕੋਰ ਹੈ, ਅਸੀਂ ਤੁਹਾਨੂੰ ਓਨਟਾਰੀਓ ਵੀ ਪ੍ਰੋਵਾਈਡ ਕਰ ਸਕਦੇ ਹਾਂ।
ਹਾਂਜੀ ਹਾਂਜੀ
ਬਟ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਣਾ ਚਾਹਾਂਗੀ ਕਿ ਨਰਸਿਸ ਦਾ ਜਿਹੜਾ ਇਹ ਪ੍ਰੋਗਰਾਮ ਹੈ, ਇਹਦੇ ਵਿੱਚ ਐਗਜ਼ੈਕਟਲੀ ਨਰਸ ਦੀ ਜੌਬ ਰਿਸਪੌਂਸਿਬਿਲਿਟੀਜ਼ ਨਹੀਂ ਹੁੰਦੀ ਹੈ। ਇਹ ਵੱਡਾ ਇੱਕ ਕੰਟਰੈਕਟ ਹੈ ਸਾਡੇ ਕੋਲ ਹਸਪੀਟਲ ਦੇ ਵਿੱਚ, ਜਿਹਦੇ ਵਿੱਚ ਤੁਹਾਨੂੰ ਉੱਥੇ ਜਾ ਕੇ ਪੇਸ਼ੈਂਟ ਕੇਅਰ ਦੀ ਜਿਹੜੀ ਜੌਬ ਰਿਸਪੌਂਸਿਬਿਲਿਟੀਜ਼ ਹੈ, ਉਹ ਤੁਹਾਨੂੰ ਪਹਿਲਾਂ ਕਰਨੀ ਪੈਣੀ ਹੈ।
ਹਾਂਜੀ ਹਾਂਜੀ
ਪੈਰਲਲ ਤੁਸੀਂ ਸਰਟੀਫਿਕੇਸ਼ਨ ਲੈ ਸਕਦੇ ਹੋ। ਜਿਵੇਂ ਤੁਹਾਨੂੰ ਪਤਾ ਹੀ ਹੋਣਾ ਹੈ ਕਿ ਤੁਸੀਂ ਇੱਥੇ ਨਰਸਿੰਗ ਕੀਤੀ ਹੈ, ਤੁਹਾਨੂੰ ਇੱਕ ਰਜਿਸਟ੍ਰੇਸ਼ਨ ਨਰਸਿੰਗ ਦੀ ਤੁਸੀਂ ਅਪਲਾਈ ਕੀਤੀ ਹੋਣੀ ਹੈ।
ਓਕੇ। ਹਾਂਜੀ ਹਾਂਜੀ
ਸੇਮ ਉਸੇ ਤਰ੍ਹਾਂ Canada ਦੇ ਵਿੱਚ ਵੀ ਇੱਕ ਸਰਟੀਫਿਕੇਸ਼ਨ ਹੁੰਦੀ ਹੈ, ਤੁਸੀਂ ਪਾਰਟ ਟਾਈਮ ਸਟੱਡੀ ਕਰਕੇ ਲੈ ਸਕਦੇ ਹੋ।
ਹਾਂਜੀ।
ਤੇ ਐਜ਼ ਅ ਨਰਸ ਉਸ ਤੋਂ ਬਾਅਦ ਜਦੋਂ ਤੁਹਾਡਾ ਟੂ ਇਅਰਸ ਦਾ ਜਿਹੜਾ ਕੰਟਰੈਕਟ EMPLOYER ਨਾਲ ਹੈ, ਉਸ ਤੋਂ ਬਾਅਦ ਤੁਸੀਂ ਐਜ਼ ਅ ਨਰਸ ਵੀ ਕੰਮ ਕਰ ਸਕਦੇ ਹੋ।
Okay ਓਕੇ ਓਕੇ ਮੈਮ, ਪ੍ਰਾਇਮਰੀਲੀ ਅਸੀਂ ਜਿਹੜਾ ਜਾਣਾ ਹੈਗਾ ਉਹ ਹੈਲਥ ਕੇਅਰ ਦੇ ਵਿੱਚ ਜਾਵਾਂਗੇ।
ਉਹ ਹੈਲਥ ਕੇਅਰ ਦੇ ਵਿੱਚ ਹੋਏਗਾ, ਹਾਂਜੀ ਮੈਮ। ਤੇ ਅਠਾਰਾਂ ਡਾਲਰ ਪਰ ਆਵਰ ਦੀ ਤੁਹਾਡੀ ਸੈਲਰੀ ਰਹੇਗੀ ਤੇ ਸੈਟਰਡੇ ਸੰਡੇ ਦੇ ਵਿੱਚ ਆਫ ਹੁੰਦਾ ਹੈ। ਤੇ ਇਸ ਤੋਂ ਇਲਾਵਾ ਤੁਸੀਂ ਜੇ ਓਵਰ ਟਾਈਮ ਕਰਦੇ ਹੋ ਤੇ ਉਹਦੀ ਸੈਲਰੀ ਤੁਹਾਨੂੰ ਅੱਡ ਪ੍ਰੋਵਾਈਡ ਕੀਤੀ ਜਾਂਦੀ ਹੈ।
ਓਕੇ ਮੈਮ, ਓਵਰ ਟਾਈਮ ਕਿੰਨਾ ਹੁੰਦਾ ਇਹਦੇ ਵਿੱਚ?
ਓਵਰ ਟਾਈਮ ਮੈਮ, ਜਿਵੇਂ ਤੁਹਾਡੀ ਸੈਲਰੀ ਤੋਂ ਕੁਝ ਪਲੱਸ ਅਮਾਉਂਟ ਹੁੰਦੀ ਹੈ ਤੇ ਜਦੋਂ ਤੁਹਾਡਾ ਕੰਟਰੈਕਟ ਆਏਗਾ Canada ਤੋਂ, ਤੁਸੀਂ ਉਹਦੇ ਵਿੱਚ ਵੀ ਪੜ੍ਹ ਸਕਦੇ ਹੋ।
ਹਾਂਜੀ ਹਾਂਜੀ। Okay okay ma'am ma'am.
ਹਾਂਜੀ।